ਗੁਰੂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦੀ ਜੋੜ ਮੇਲ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਹੁਣ ਪਹੁੰਚੇ ਹੋਏ ਹਾਂ ਗੁਰਦੁਆਰਾ ਜੋਤੀ ਸਰੂਪਸਰ ਸਾਹਿਬ। ਇਹ ਉਹ ਪਾਵਨ ਅਸਥਾਨ ਹੈ ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਹ ਪਾਵਨ ਉਹ ਧਰਤੀ ਹੈ ਜੋ ਕਿ ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਦਾ ਇਸ ਨੂੰ ਖਿਤਾਬ ਮਿਲਿਆ ਹੈ, ਕਿਉਂਕਿ ਇਹ ਧਰਤੀ 2 ਅਰਬ ਤੇ 50 ਕਰੋੜ ਦੀ ਖਰੀਦੀ ਗਈ ਹੈ। ਯਾਨੀ ਕਿ ਉਸ ਸਮੇਂ 7800 ਮੋਹਰਾਂ ਦੀਵਾਨ ਟੋਡਰਮਲ ਦੇ ਵੱਲੋਂ ਵਿਛਾਈਆਂ ਗਈਆਂ ਸੀ ਤੇ ਉਸ ਤੋਂ ਬਾਅਦ ਹੀ ਇੱਥੇ ਇਸ ਧਰਤੀ ਦੀ ਖਰੀਦ ਕਰਨ ਤੋਂ ਬਾਅਦ ਪਵਿੱਤਰ ਦੇਹਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਜੋਤੀ ਸਰੂਪ ਸਾਹਿਬ ਉਹ ਪਾਵਨ ਅਸਥਾਨ ਹੈ ਜੋ ਕਿ ਵੱਡਾ ਇਤਿਹਾਸ ਰੱਖਦਾ ਹੈ। ਹਾਲਾਂਕਿ ਜੇਕਰ ਗੱਲ ਕਰੀਏ, ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਤੇ ਅੰਤਾਂ ਦੇ ਤਸ਼ੱਦਦ ਢਾਹੇ ਜਾਂਦੇ ਸੀ, 3 ਦਿਨ ਇੱਥੇ ਰੱਖਿਆ ਗਿਆ ਸੀ। ਠੰਡੇ ਬੁਰਜ ਦੀਆਂ ਉਹ ਸੀਤ ਲਹਿਰਾਂ ਜਦੋਂ ਵਗਦੀਆਂ ਸੀ, ਉਹ ਵੀ ਆਪਣੇ ਪਿੰਡੇ ਤੇ ਬਿਰਧ ਅਵਸਥਾ 'ਚ ਮਾਤਾ ਗੁਜਰ ਕੌਰ ਨੇ ਹੰਢਾਈਆਂ ਸੀ ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ 7 ਸਾਲ ਤੇ 9 ਸਾਲ ਦੀ ਸੀ, ਛੋਟੀ ਛੋਟੀ ਉਮਰ ਦੇ ਉਹਨਾਂ ਬੱਚਿਆਂ ਦੇ ਵੱਲੋਂ ਇੰਨੀ ਵੱਡੀ ਮਹਾਨ ਕੁਰਬਾਨੀ ਕੀਤੀ ਗਈ ਹੈ ਕਿ ਅੱਜ ਵੀ ਸਿੱਖ ਸੰਗਤਾਂ ਵੱਡੀ ਗਿਣਤੀ 'ਚ ਇੱਥੇ ਪਹੁੰਚ ਕੇ ਉਹਨਾਂ ਦੇ ਦਰਸ਼ਨ ਦੀਦਾਰੇ ਕਰਦੀਆਂ ਨੇ ਤੇ ਉਹਨਾਂ ਨੂੰ ਅਕੀਦਤ ਵੀ ਪੇਸ਼ ਕਰਦੀਆਂ ਨੇ। ਇੰਨੇ ਵੈਰਾਗਮਈ ਦਿਨ ਨੇ, ਇੰਨੀ ਉਦਾਸੀਨਤਾ ਹੁੰਦੀ ਇਸ ਦਿਨ ਤੇ। ਇਹਨੂੰ ਸਿੱਖਾਂ ਦਾ ਕਰਬਲਾ ਕਿਹਾ ਜਾਂਦਾ, ਕਿਉਂਕਿ ਇਹ ਉਹ ਅਸਥਾਨ ਹੈ ਜੋ ਕਿ ਪੋਹ ਦਾ ਮਹੀਨਾ ਜਦੋਂ ਸ਼ੁਰੂ ਹੁੰਦਾ ਹੈ ਤਾਂ ਪੋਹ ਮਹੀਨੇ ਦੇ ਅੱਧ ਮਹੀਨੇ ਦੇ ਜਦੋਂ ਅੱਧ ਗੁਜ਼ਰਦਾ ਹੈ ਤਾਂ ਉਸ ਦੌਰਾਨ ਇਹ ਜਿਹੜੇ ਦਿਨ ਨੇ ਉਹ ਸ਼ੁਰੂ ਹੋ ਜਾਂਦੇ ਨੇ ਤੇ ਇੰਨੇ ਉਦਾਸੀਨਤਾ ਵਾਲੇ ਦਿਨ ਹੁੰਦੇ ਨੇ ਕਿ ਸੰਗਤਾਂ ਇੱਥੇ ਆਉਂਦੀਆਂ ਨੇ ਤੇ ਵੈਰਾਗ ਵੀ ਕਰਦੀਆਂ ਨੇ। ਆਓ ਦਰਸ਼ਨ ਦੀਦਾਰੇ ਤੁਹਾਨੂੰ ਅੰਦਰ ਵੀ ਕਰਵਾਉਂਦੇ ਹਾਂ ਤੇ ਪਹਿਲੀ ਤਸਵੀਰ ਇੱਕ ਵਾਰ ਬਾਹਰਲੀ ਦਿਖਾ ਦਿੰਨੇ ਆ, ਜਦੋਂ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਸੰਗਤਾਂ ਖੜੀਆਂ ਹੋਈਆਂ ਨੇ, ਕਿਉਂਕਿ ਅੱਜ ਸੰਗਤਾਂ ਦੇ ਵਿੱਚ ਅੰਤਾਂ ਦਾ ਸਬਰ ਹੈ, ਸੰਤੋਖ ਹੈ, ਹੌਸਲਾ ਹੈ। ਇਸੇ ਹੌਸਲੇ ਨਾਲ, ਇਸੇ ਸਬਰ ਦੇ ਨਾਲ, ਇਸੇ ਸੰਤੋਖ ਦੇ ਨਾਲ ਉਹ ਲਗਾਤਾਰ ਅੱਗੇ ਵਧਦੀਆਂ ਹੋਈਆਂ ਜਾ ਰਹੀਆਂ ਨੇ ਤੇ ਆ ਕੇ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਜੋ ਮਿਲਣਾ ਹੁੰਦਾ ਹੈ। ਸੋ ਸੰਗਤ ਲਾਈਨ ਦੇ ਵਿੱਚ, ਕਤਾਰਾਂ ਦੇ ਵਿੱਚ ਲੱਗੀ ਹੁੰਦੀ ਹੈ ਤੇ ਇਹਨਾਂ ਦੇ ਵੱਲੋਂ ਹੀ ਇਸੇ ਤਰ੍ਹਾਂ ਅੰਦਰ ਦਰਸ਼ਨ ਦੀਦਾਰੇ ਕੀਤੇ ਜਾਣੇ ਨੇ। ਅਸੀਂ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਅੰਦਰ ਜਾਵਾਂਗੇ, ਜ਼ਰੂਰ ਦਰਸ਼ਨ ਕਰਾਵਾਂਗੇ। ਸੋ ਅੱਜ ਦਾ ਇਹ ਜੋ ਮਹੀਨਾ ਹੈ, ਅੱਜ ਦਾ ਜੋ ਇਹ ਦਿਨ ਹੈ, ਇੰਨਾ ਵੱਡਾ ਦਿਨ ਹੈ, ਇੰਨੀ ਵੱਡੀ ਕੁਰਬਾਨੀ ਹੈ ਕਿ ਜਦੋਂ ਦਸਮ ਪਾਤਸ਼ਾਹ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਵੱਲੋਂ ਵੱਡੀ ਕੁਰਬਾਨੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਅਸੀਂ ਹੁਣ ਜ਼ਿਕਰ ਕਰੀਏ ਚਮਕੌਰ ਦਾ, ਤਾਂ ਚਮਕੌਰ ਸਾਹਿਬ ਜਦੋਂ ਗੜ੍ਹੀ ਚਮਕੌਰ ਦੀ ਗੜ੍ਹੀ 'ਚ ਇੰਨਾ ਵੱਡਾ ਯੁੱਧ ਹੁੰਦਾ ਹੈ, ਇੰਨੀਆਂ ਮੁਗਲ ਫੌਜਾਂ ਆਉਂਦੀਆਂ ਨੇ ਤੇ ਮੁੱਠੀ ਭਰ ਸਿੰਘਾਂ ਦੇ ਨਾਲ ਮੁਕਾਬਲਾ ਹੁੰਦਾ ਹੈ। ਉੱਥੇ ਹੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਵੀ ਸ਼ਹੀਦ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਤਾੜੀ ਤੇ ਤਾੜੀ ਮਾਰ ਕੇ ਉਸ ਗਲੀ ਚੋਂ ਨਿਕਲਦੇ ਹੋਏ ਕਹਿੰਦੇ ਨੇ ਕਿ ਆ ਜਾ ਰਿਹਾ ਹੈ ਸਿੱਖਾਂ ਦਾ ਗੁਰੂ, ਰੋਕ ਸਕਦੇ ਹੋ ਤਾਂ ਰੋਕ ਲਓ। ਗੁਰੂ ਪਾਤਸ਼ਾਹ ਨੇ ਕਦੇ ਪਿੱਠ ਨਹੀਂ ਦਿਖਾਈ, ਹਿੱਕ ਦੇ ਨਾਲ ਜਿਹੜਾ ਸੀ ਹਿੱਕ ਦੇ ਜ਼ੋਰ ਤੇ ਮੁਕਾਬਲਾ ਵੀ ਕੀਤਾ ਸੀ। ਅਸੀਂ ਵੀ ਹਮੇਸ਼ਾ ਉਹਨਾਂ ਤੋਂ ਪ੍ਰੇਰਨਾ ਲੈਂਦੇ ਆਏ ਹਾਂ। ਆਓ ਪਹਿਲਾਂ ਹੁਣ ਤੁਹਾਨੂੰ ਅੰਦਰ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਅਗਲੇ ਇਤਿਹਾਸ ਦੀ ਜਾਣਕਾਰੀ ਵੀ ਨਾਲ ਦੀ ਨਾਲ ਦਿੰਦੇ ਚੱਲਾਂਗੇ। ਸੋ ਤੁਹਾਨੂੰ ਅੰਦਰਲੇ ਦਰਸ਼ਨ ਕਰਵਾਉਣ ਤੋਂ ਬਾਅਦ ਹੁਣ ਅਸੀਂ ਬਾਹਰ ਆਏ ਹਾਂ ਤੇ ਸਾਡੇ ਨਾਲ ਇੱਥੇ ਮੌਜੂਦ ਨੇ ਪ੍ਰਸਿੱਧ ਕਥਾਵਾਚਕ ਗਿਆਨੀ ਗੁਰਪ੍ਰੀਤ ਸਿੰਘ। ਤੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਗਿਆਨੀ ਜੀ, ਸਭ ਤੋਂ ਪਹਿਲਾਂ ਅਸੀਂ ਅੱਜ ਦਾ ਇਹ ਪਾਵਨ ਦਿਹਾੜਾ ਵੀ ਹੈ, ਜਿੱਥੇ ਅੱਜ ਵਿਰਾਗਮਈ ਦਿਨ ਨੇ, ਉਦਾਸੀਨਤਾ ਵੀ ਹੈ ਸੰਗਤਾਂ ਦੇ ਵਿੱਚ। ਸਭ ਤੋਂ ਪਹਿਲਾ ਸਵਾਲ ਅਸੀਂ ਇਹੀ ਕਰਾਂਗੇ ਕਿ ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਹੋਣ ਦਾ ਖਿਤਾਬ ਇਸ ਪਾਵਨ ਅਸਥਾਨ ਨੂੰ ਪ੍ਰਾਪਤ ਹੋਇਆ ਹੈ।
ਹਾਂਜੀ, ਇਹ ਜੋ ਪਾਵਨ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ, ਇੱਥੇ ਜਦੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਅਸਥਾਨ ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਤੇ ਸਤਿਗੁਰੂ ਜੀ ਦੇ ਸਤਿਕਾਰਯੋਗ ਮਾਤਾ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਸਥਾਨ ਤੇ ਹੁੰਦੀ ਹੈ। ਦੀਵਾਨ ਟੋਡਰਮਲ ਜੀ ਦੇ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਹਕੂਮਤ ਤੱਕ ਪਹੁੰਚ ਕਰਕੇ ਕਿ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਵਿੱਤਰ ਸਰੀਰਾਂ ਦੀ ਅੰਤਿਮ ਸੰਭਾਲ ਦੀ ਜਿਹੜੀ ਆਗਿਆ ਉਹ ਮੈਨੂੰ ਦਿੱਤੀ, ਪ੍ਰਵਾਨਗੀ ਮੈਨੂੰ ਦਿੱਤੀ ਜਾਵੇ। ਇਸ ਸ਼ਰਤ ਦੇ ਉੱਪਰ ਸੂਬਾ ਸਰਹੰਦ ਵਜ਼ੀਰ ਖਾਂ ਇਹ ਆਗਿਆ ਦਿੰਦਾ ਹੈ ਕਿ ਸੰਸਕਾਰ ਕਰਨ ਦੇ ਵਾਸਤੇ ਜਿਹੜੀ ਜ਼ਮੀਨ ਹੈ ਉਹ ਤੁਹਾਨੂੰ ਸੋਨੇ ਦੀਆਂ ਮੋਹਰਾਂ ਜਿਹੜੀਆਂ ਨੇ ਉਹ ਚਿਣ ਕੇ ਵਿਛਾ ਕੇ ਜਿਹੜੀ ਹੈ ਉਹ ਮੁੱਲ ਖਰੀਦਣੀ ਪਏਗੀ। ਜਿੰਨੀ ਥਾਂ ਤੇ ਸੋਨੇ ਦੀਆਂ ਮੋਹਰਾਂ ਵਿਛਾ ਦਿਓਗੇ, ਓਨੀ ਧਰਤੀ, ਓਨੀ ਜ਼ਮੀਨ ਸੰਸਕਾਰ ਕਰਨ ਦੇ ਵਾਸਤੇ ਮਿਲ ਜਾਏਗੀ। ਪਹਿਲਾਂ ਤਾਂ ਦੇਖੋ, ਸੂਬਾ ਸਰਹੰਦ ਵਜ਼ੀਰ ਖਾਨ ਦੇ ਡਰ ਕਰਕੇ ਛੇਤੀ ਕਿਤੇ ਕੋਈ ਜ਼ਮੀਨ ਜਗ੍ਹਾ ਦੇਣ ਦੇ ਵਾਸਤੇ ਤਿਆਰ ਹੀ ਨਹੀਂ ਸੀ। ਪਰ ਇਹ ਜਿਹੜੀ ਧਰਤੀ ਹੈ, ਇਹ ਜ਼ਮੀਨ ਚੌਧਰੀ ਅੱਤਾ ਖਾਂ ਪਠਾਨ ਦੀ ਇਹ ਜ਼ਮੀਨ ਸੀ, ਉਹ ਇਹ ਜ਼ਮੀਨ ਦੇਣ ਦੇ ਵਾਸਤੇ ਰਾਜ਼ੀ ਹੁੰਦਾ ਹੈ। ਤੇ ਦੀਵਾਨ ਟੋਡਰਮਲ ਜੀ ਦੇ ਵੱਲੋਂ ਇਸ ਪਾਵਨ ਸਥਾਨ ਤੇ ਦਰਬਾਰ ਸਾਹਿਬ ਦੇ ਅੰਦਰ ਜਿਹੜਾ ਅਸਥਾਨ ਹੈ, ਜਿੱਥੇ ਸੁਨਹਿਰੀ ਪਾਲਕੀ ਸਾਹਿਬ ਸੁਸ਼ੋਭਿਤ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਹ ਜਿਹੜੀ ਜਗ੍ਹਾ ਓਨੀ ਥਾਂ ਪਾਲਕੀ ਸਾਹਿਬ ਵਾਲੇ ਥੜੇ ਵਾਲੀ ਜਿਹੜੀ ਥਾਂ ਹੈ, ਉਹ ਸੋਨੇ ਦੀਆਂ ਮੋਹਰਾਂ ਜਿਹੜੀਆਂ ਖੜੀਆਂ ਕਰਕੇ ਚਿਣ ਕੇ ਇਹ ਜਿਹੜੀ ਜਗ੍ਹਾ ਮੁੱਲ ਖਰੀਦੀ ਜਾਂਦੀ ਹੈ। ਤੇ ਮੋਹਰਾਂ ਦੀ ਜਿਹੜੀ ਗਿਣਤੀ ਇਤਿਹਾਸਕਾਰਾਂ ਦੇ ਵੱਲੋਂ ਅੰਦਾਜ਼ੇ ਨਾਲ ਤਕਰੀਬਨ 78,000 ਦੱਸੀ ਜਾਂਦੀ ਹੈ, ਜਿਹਦਾ ਅੱਜ ਦੇ ਸਮੇਂ ਦੇ ਵਿੱਚ ਮੁੱਲ ਤਕਰੀਬਨ 3 ਅਰਬ ਦੇ ਆਸ-ਪਾਸ ਬਣਦਾ ਹੈ। ਇਸ ਕਰਕੇ ਇਹਨੂੰ ਦੁਨਿਆਵੀ ਤੌਰ ਤੇ ਵੀ ਇਤਿਹਾਸ ਦੇ ਵਿੱਚ ਬਕਾਇਦਾ ਇਹ ਰਿਕਾਰਡ ਦੇ ਵਿੱਚ ਦਰਜ ਹੈ ਕਿ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ, ਜਿਹੜੀ ਸਭ ਤੋਂ ਵੱਧ ਮੁੱਲ ਦੇ ਵਿੱਚ ਵਿਕੀ। ਪਰ ਇਹਦੇ ਨਾਲ ਜਿਹੜੀ ਸਿੱਖ ਕੌਮ ਦੀਆਂ ਜਿਹੜੀਆਂ ਪੰਥ ਦੀਆਂ ਭਾਵਨਾਵਾਂ ਨੇ, ਉਹ ਇਹਦੇ ਨਾਲ ਇਸ ਕਰਕੇ ਜੁੜੀਆਂ ਨੇ ਕਿ ਇੱਥੇ ਸਤਿਗੁਰੂ ਜੀ ਦੇ ਲਖਤੇ ਜਿਗਰ, ਜਿਨ੍ਹਾਂ ਨੇ ਇੰਨੀ ਛੋਟੀ ਸਰੀਰ ਕਰਬਲਾ ਦੇ ਵਿੱਚ ਹਕੂਮਤ ਦੇ ਅੱਗੇ ਉਹਨਾਂ ਦੀ ਈਨ ਨਾ ਮੰਨਦਿਆਂ ਹੋਇਆਂ ਕਿਸੇ ਲਾਲਚ ਦੇ ਵਿੱਚ ਨਹੀਂ ਆਏ, ਡਰਾਇਆਂ ਡਰੇ ਨਹੀਂ, ਤਸੀਹੇ ਵੀ ਉਹਨਾਂ ਨੇ ਅਡੋਲ ਰਹਿ ਕੇ ਸਹਿ ਲਏ, ਪਰ ਉਹਨਾਂ ਨੇ ਧਰਮ ਦੀ ਖਾਤਰ, ਮਨੁੱਖਤਾ ਦੀ ਖਾਤਰ ਆਪਣਾ ਆਪਾ ਜਿਹੜਾ ਕੁਰਬਾਨ ਕੀਤਾ ਤੇ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਜਿਹੜੀ ਸ਼ਹਾਦਤ ਉਹਨਾਂ ਦੀ ਹੋਈ। ਇਸ ਕਰਕੇ ਕੌਮ ਦੇ ਵਾਸਤੇ ਇਹ ਪੰਥ ਦੇ ਜਜ਼ਬਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹਦੀ ਜਿਹੜੀ ਕੀਮਤ ਹੈ, ਉਹ ਦੁਨਿਆਵੀ ਕੀਮਤ ਦੇ ਨਾਲੋਂ ਕਿਤੇ ਜ਼ਿਆਦਾ ਹੈ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇਹ ਸਨ ਪ੍ਰਸਿੱਧ ਕਥਾਵਾਚਕ ਗਿਆਨੀ ਗੁਰਪ੍ਰੀਤ ਸਿੰਘ। ਸੋ ਇਸ ਦੇ ਨਾਲ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਿੰਦੇ ਹਾਂ ਕਿ ਵੱਡੀ ਕੁਰਬਾਨੀ ਨੂੰ ਅੱਜ ਵੀ ਸਿੱਖ ਸੰਗਤਾਂ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦੀਆਂ ਹੋਈਆਂ ਉਹਨਾਂ ਨੂੰ ਅਕੀਦਤ ਪੇਸ਼ ਕਰਦੀਆਂ ਨੇ। ਜੇਕਰ ਗੱਲ ਕੀਤੀ ਜਾਵੇ ਅੱਜ ਦੇ ਪਾਵਨ ਇਤਿਹਾਸ ਦੀ, ਸੋ ਅੱਜ ਅਸੀਂ ਗਿਆਨੀ ਜੀ ਦੇ ਮੂੰਹੋਂ ਵੀ ਤੁਹਾਨੂੰ ਸਾਰਾ ਜ਼ੁਬਾਨੀ ਉਹ ਇਤਿਹਾਸ ਸੁਣਾ ਦਿੱਤਾ ਹੈ। ਇਸ ਦੇ ਨਾਲ ਹੋਰ ਅਪਡੇਟ ਲੈ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਹਰ ਤੁਹਾਨੂੰ ਰੰਗ ਵੀ ਦਿਖਾਵਾਂਗੇ ਤੇ ਹਰ ਜਿਹੜੀ ਹੈ ਖਬਰ ਤੁਹਾਡੇ ਤਾਈਂ ਪਹੁੰਚਾਉਂਦੇ ਰਵਾਂਗੇ। ਸਾਡੇ ਨਾਲ ਤੁਸੀਂ ਲਗਾਤਾਰ ਜੁੜੇ ਰਹਿਣਾ ਸਾਡੇ ਨਾਲ। ਤੇ ਹੁਣ ਤੁਹਾਡੇ ਤੋਂ ਲਵਾਂਗੇ ਆਗਿਆ। ਸਹਿਯੋਗੀ ਸਾਥੀ ਵਿੱਕੀ ਦੇ ਨਾਲ ਮਨਦੀਪ ਕੌਰ ਸੰਧੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।